ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਵੀਰੋ, ਸਾਰੇ ਚੜ੍ਹਦੀ ਕਲਾ ਦੇ ਵਿੱਚ? ਅੱਜ ਸਵੇਰ ਦੀਆਂ ਕਾਫੀ ਮੇਰੇ ਵੀਰ ਜਿਹੜੇ ਵੀਡੀਓ ਸ਼ੇਅਰ ਕਰ ਰਹੇ ਆ, ਮੇਘਾਲਿਆ ਦਾ ਸਾਬਕਾ ਗਵਰਨਰ ਸਤਿਆਪਾਲ ਮਲਿਕ ਜੀ ਜਿਹੜੇ ਸੰਸਾਰੀ ਯਾਤਰਾ ਤੋਂ ਚਲੇ ਗਏ ਆ। ਵੀਰੋ, ਇਹ ਅਫਵਾਹਾਂ ਬਿਲਕੁਲ ਗਲਤ ਆ। ਮਲਿਕ ਸਾਹਿਬ ਜਿਹੜੇ ਆ, ਉਹ ਅਜੇ ਵੀ, ਮੇਰੀ ਹੁਣੀ ਗੱਲ ਹੋਈ ਆ, ਹਸਪੀਟਲ ਦੇ ਵਿੱਚ ਆ, ਰਾਮ ਲੋਹੀਆ ਹਸਪੀਟਲ ਆ, ਉੱਥੇ ਉਹ ਇਲਾਜ ਜਿਹੜਾ ਉਹਨਾਂ ਦਾ ਚੱਲ ਰਿਹਾ ਆ। ਇਹ ਗਲਤ ਅਫਵਾਹਾਂ ਜਿਹੜੀਆਂ ਫੈਲਾਈਆਂ ਜਾ ਰਹੀਆਂ ਆ ਤੇ ਜਿਹੜੇ ਮੇਰੇ ਵੀਰ ਇਹ ਪੋਸਟਾਂ ਸ਼ੇਅਰ ਕਰਦੇ ਆ, ਪਲੀਜ਼ ਨਾ ਕਰੋ। ਬਹੁਤ ਵਧੀਆ ਇੱਥੇ ਪ੍ਰੋਗਰਾਮ ਚੱਲਿਆ ਸੀ, ਉਹਦੇ ਵਿੱਚ ਸਾਡੇ ਢਾਡੀ ਸਿੰਘ ਨੇ ਇਹ ਗੱਲ ਕਹੀ ਸੀ ਵੀ ਅਸੀਂ ਜੀਂਦੇ ਜੀ ਬੰਦੇ ਨੂੰ ਮਿਲ ਨਹੀਂ ਸਕਦੇ, ਉਸ ਬੰਦੇ ਦਾ ਹਾਲ ਚਾਲ ਨਹੀਂ ਪੁੱਛ ਸਕਦੇ, ਲੇਕਿਨ ਮਰੇ ਤੋਂ ਬਾਅਦ ਉਹਦੀਆਂ ਪੋਸਟਾਂ ਬਹੁਤ ਸ਼ੇਅਰ ਕਰਦੇ ਆ। ਤੇ ਵੀਰੋ, ਸੱਚ ਹੋਇਆ, ਕੋਈ ਕਿਸਾਨ ਆਗੂ ਜਾਂ ਕੋਈ ਵੀ ਵੀਰ ਮਲਕ ਸਾਹਿਬ ਦਾ ਹਾਲ ਚਾਲ ਉੱਥੇ ਪੁੱਛਣ ਨਹੀਂ ਗਿਆ, ਲੇਕਿਨ ਪੋਸਟਾਂ ਸ਼ੇਅਰ ਕਰਨ ਨੂੰ ਫਾਸਟ ਬਹੁਤ ਜ਼ਿਆਦਾ ਆ ਕਿ ਅਸੀਂ ਛੇਤੀ ਪੋਸਟਾਂ ਸ਼ੇਅਰ ਕਰ ਦਈਏ ਕਿ ਮਲਕ ਸਾਹਿਬ ਇਸ ਦੁਨੀਆ 'ਚੋਂ ਨਹੀਂ ਰਹੇ। ਵੀਰੋ, ਇਸ ਗੱਲ ਨੇ ਹੀ ਅੱਜ punjab ਦਾ ਇਹ ਹਾਲ ਕੀਤਾ ਕਿ punjab ਦੇ ਨਾਲ ਕੋਈ ਤੁਰਨ ਨੂੰ ਤਿਆਰ ਨਹੀਂ ਹੈਗਾ, ਕਿਉਂਕਿ ਇੱਥੇ ਮਰੇ ਬੰਦੇ ਦੀ ਕਦਰ ਆ, ਜੀਂਦੇ ਬੰਦੇ ਦੀ ਇੱਥੇ ਕਦਰ ਨਹੀਂ ਹੈਗੀ। ਜਿਹੜਾ ਜੀਂਦਾ ਬੰਦਾ ਢਾਡੀ ਗੱਲ ਕਰਦਾ, ਤੁਸੀਂ ਉਹਦੇ ਨਾਲ ਖੜੇ ਨਹੀਂ ਹੁੰਦੇ, ਉਹਦੇ ਮਰਨ ਦਾ ਇੰਤਜ਼ਾਰ ਕਰਦੇ ਆ। ਤੇ ਵੀਰੋ, ਜਿਹੜੀਆਂ ਅਫਵਾਹਾਂ ਚੱਲ ਰਹੀਆਂ ਬਿਲਕੁਲ ਝੂਠ ਆ। ਅੱਜ 10 ਤਰੀਕ, 7ਵਾਂ ਮਹੀਨਾ 2025, ਮੇਰੀ ਹੁਣੇ ਉਹਨਾਂ ਦੇ ਪੀਏ ਦੇ ਨਾਲ ਗੱਲ ਹੋਈ ਆ ਤੇ ਉਹ ਆਪ ਬਹੁਤ ਜ਼ਿਆਦਾ ਪਰੇਸ਼ਾਨ ਆ ਕਿ ਅਸੀਂ ਮਲਕ ਸਾਹਿਬ ਨੂੰ ਦੇਖੀਏ ਕਿ ਲੋਕਾਂ ਦੇ ਜਿਹੜੀਆਂ ਪੋਸਟਾਂ ਪਾਈਆਂ ਉਹਨੂੰ ਕਲੀਅਰ ਕਰੀਏ। ਇਹ ਬੇਨਤੀ ਆ ਸਾਰੇ ਵੀਰਾਂ ਨੂੰ ਕਿ ਮੇਰੀ ਹੁਣੇ ਗੱਲ ਹੋਈ ਆ, ਬਿਲਕੁਲ ਠੀਕ ਆ, ਹਸਪੀਟਲ ਦੇ ਵਿੱਚ ਆ। ਤੇ ਜਿਹੜੇ ਵੀ ਮੇਰੇ ਵੀਰ ਅਫਵਾਹਾਂ ਫੈਲਾ ਰਹੇ ਆ, ਉਹ ਪਲੀਜ਼ ਵੀ ਤੁਸੀਂ ਇਹਨੂੰ ਸਟਾਪ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਸਵੇਰ ਦੀਆਂ ਹੀ ਕਾਫੀ ਵੱਡੇ news ਚੈਨਲਸ ਵੱਲੋਂ ਅਤੇ ਮੀਡੀਆ ਹਾਊਸ ਵੱਲੋਂ ਇਹ ਖਬਰਾਂ ਪ੍ਰਕਾਸ਼ਿਤ ਕੀਤੀਆਂ ਜਾ ਰਹੀਆਂ ਹਨ ਕਿ ਮੇਘਾਲਿਆ ਦੇ ਐਕਸ ਗਵਰਨਰ ਅਤੇ ਕਿਸਾਨਾਂ ਅਤੇ ਸਿੱਖਾਂ ਦੇ ਹੱਕ ਦੇ ਵਿੱਚ ਬੋਲ ਕੇ ਸੈਂਟਰ ਗੌਰਮੈਂਟ ਤੱਕ ਦੁਸ਼ਮਣੀ ਲੈਣ ਵਾਲੇ ਸਤਿਆਪਾਲ ਮਲਿਕ ਦਾ ਦੇਹਾਂਤ ਹੋ ਗਿਆ ਹੈ। ਪਰ ਇਸ ਮਾਮਲੇ ਦੇ ਵਿੱਚ ਹੁਣ ਅਸਲ ਸੱਚ ਸਾਹਮਣੇ ਆਇਆ ਕਿ ਸਤਿਆਪਾਲ ਮਲਿਕ ਹਸਪਤਾਲ ਦੇ ਵਿੱਚ ਜ਼ਰੂਰ ਨੇ, ਪਰ ਹਾਲੇ ਤੱਕ ਉਹਨਾਂ ਦੀ ਜਾਨ ਕਿਸੇ ਵੀ ਖਤਰੇ ਤੋਂ ਬਾਹਰ ਹੈ, ਉਹ ਜਿਉਂਦੇ ਨੇ। ਤੇ ਦੱਸ ਦਈਏ ਕਿ ਉੱਥੇ ਹੀ ਲੋਕਾਂ ਵੱਲੋਂ ਲਗਾਤਾਰ ਦੁਆਵਾਂ ਕੀਤੀਆਂ ਜਾ ਰਹੀਆਂ ਨੇ ਸੱਤਿਆਪਾਲ ਮਲਿਕ ਦੀ ਲੰਮੀ ਉਮਰ ਦੀਆਂ, ਕਿਉਂਕਿ ਹਮੇਸ਼ਾ ਹੀ ਕਿਸਾਨਾਂ ਦੇ ਅਤੇ ਸਿੱਖਾਂ ਦੇ ਹੱਕ ਦੇ ਵਿੱਚ ਉਹ ਬੋਲੇ ਨੇ, ਜਿਸ ਕਰਕੇ ਕਾਫੀ ਉਹਨਾਂ ਨੂੰ ਖਾਮਿਆਜਾ ਵੀ ਇਸ ਗੱਲ ਦਾ ਭੁਗਤਣਾ ਪਿਆ, ਕਿਉਂਕਿ ਸੈਂਟਰ ਗੌਰਮੈਂਟ ਤੱਕ ਉਹਨਾਂ ਨੇ ਸਿੱਧੀ ਟੱਕਰ ਲਈ ਹੈ ਇਸ ਮਾਮਲੇ ਦੇ ਵਿੱਚ। ਸੋ ਜਰੂਰ ਕਮੈਂਟਾਂ ਦੇ ਵਿੱਚ ਉਹਨਾਂ ਦੀ ਲੰਮੀ ਉਮਰ ਦੀ ਦੁਆ ਕਰਨੀ ਆ। ਉਹ ਦੇਖੋ ਇਹ ਵੀਡੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਵੀਰੋ, ਸਾਰੇ ਚੜ੍ਹਦੀ ਕਲਾ ਦੇ ਵਿੱਚ? ਅੱਜ ਸਵੇਰ ਦੀਆਂ ਕਾਫੀ ਮੇਰੇ ਵੀਰ ਜਿਹੜੇ ਵੀਡੀਓ ਸ਼ੇਅਰ ਕਰ ਰਹੇ ਆ, ਮੇਘਾਲਿਆ ਦਾ ਸਾਬਕਾ ਗਵਰਨਰ ਸੱਤਿਆਪਾਲ ਮਲਿਕ ਜੀ ਜਿਹੜੇ ਸੰਸਾਰੀ ਯਾਤਰਾ ਤੋਂ ਚਲੇ ਗਏ ਆ। ਵੀਰੋ, ਇਹ ਅਫਵਾਹਾਂ ਬਿਲਕੁਲ ਗਲਤ ਆ। ਮਲਿਕ ਸਾਹਿਬ ਜਿਹੜੇ ਆ, ਉਹ ਅਜੇ ਵੀ, ਮੇਰੀ ਹੁਣੀ ਗੱਲ ਹੋਈ ਆ, ਹਸਪੀਟਲ ਦੇ ਵਿੱਚ ਆ, ਰਾਮ ਲੋਹੀਆ ਹਸਪੀਟਲ ਆ, ਉੱਥੇ ਉਹ ਇਲਾਜ ਜਿਹੜਾ ਉਹਨਾਂ ਦਾ ਚੱਲ ਰਿਹਾ ਆ। ਇਹ ਗਲਤ ਅਫਵਾਹਾਂ ਜਿਹੜੀਆਂ ਫੈਲਾਈਆਂ ਜਾ ਰਹੀਆਂ ਆ ਤੇ ਜਿਹੜੇ ਮੇਰੇ ਵੀਰ ਇਹ ਪੋਸਟਾਂ ਸ਼ੇਅਰ ਕਰਦੇ ਆ, ਪਲੀਜ਼ ਨਾ ਕਰੋ। ਬਹੁਤ ਵਧੀਆ ਇੱਥੇ ਪ੍ਰੋਗਰਾਮ ਚੱਲਿਆ ਸੀ, ਉਹਦੇ ਵਿੱਚ ਸਾਡੇ ਢਾਡੀ ਸਿੰਘ ਨੇ ਇਹ ਗੱਲ ਕਹੀ ਸੀ ਵੀ ਅਸੀਂ ਜੀਂਦੇ ਜੀ ਬੰਦੇ ਨੂੰ ਮਿਲ ਨਹੀਂ ਸਕਦੇ, ਉਸ ਬੰਦੇ ਦਾ ਹਾਲ ਚਾਲ ਨਹੀਂ ਪੁੱਛ ਸਕਦੇ, ਲੇਕਿਨ ਮਰੇ ਤੋਂ ਬਾਅਦ ਉਹਦੀਆਂ ਪੋਸਟਾਂ ਬਹੁਤ ਸ਼ੇਅਰ ਕਰਦੇ ਆ। ਤੇ ਵੀਰੋ, ਸੱਚ ਹੋਇਆ, ਕੋਈ ਕਿਸਾਨ ਆਗੂ ਜਾਂ ਕੋਈ ਵੀ ਵੀਰ ਮਲਕ ਸਾਹਿਬ ਦਾ ਹਾਲ ਚਾਲ ਉੱਥੇ ਪੁੱਛਣ ਨਹੀਂ ਗਿਆ, ਲੇਕਿਨ ਪੋਸਟਾਂ ਸ਼ੇਅਰ ਕਰਨ ਨੂੰ ਫਾਸਟ ਬਹੁਤ ਜ਼ਿਆਦਾ ਆ ਕਿ ਅਸੀਂ ਛੇਤੀ ਪੋਸਟਾਂ ਸ਼ੇਅਰ ਕਰ ਦਈਏ ਕਿ ਮਲਕ ਸਾਹਿਬ ਇਸ ਦੁਨੀਆ 'ਚੋਂ ਨਹੀਂ ਰਹੇ। ਵੀਰੋ, ਇਸ ਗੱਲ ਨੇ ਹੀ ਅੱਜ punjab ਦਾ ਇਹ ਹਾਲ ਕੀਤਾ ਕਿ punjab ਦੇ ਨਾਲ ਕੋਈ ਤੁਰਨ ਨੂੰ ਤਿਆਰ ਨਹੀਂ ਹੈਗਾ, ਕਿਉਂਕਿ ਇੱਥੇ ਮਰੇ ਬੰਦੇ ਦੀ ਕਦਰ ਆ, ਜੀਂਦੇ ਬੰਦੇ ਦੀ ਇੱਥੇ ਕਦਰ ਨਹੀਂ ਹੈਗੀ। ਜਿਹੜਾ ਜੀਂਦਾ ਬੰਦਾ ਢਾਡੀ ਗੱਲ ਕਰਦਾ, ਤੁਸੀਂ ਉਹਦੇ ਨਾਲ ਖੜੇ ਨਹੀਂ ਹੁੰਦੇ, ਉਹਦੇ ਮਰਨ ਦਾ ਇੰਤਜ਼ਾਰ ਕਰਦੇ ਆ। ਤੇ ਵੀਰੋ, ਜਿਹੜੀਆਂ ਅਫਵਾਹਾਂ ਚੱਲ ਰਹੀਆਂ ਬਿਲਕੁਲ ਝੂਠ ਆ। ਅੱਜ 10 ਤਰੀਕ, 7ਵਾਂ ਮਹੀਨਾ 2025, ਮੇਰੀ ਹੁਣੀ ਉਹਨਾਂ ਦੇ ਪੀਏ ਦੇ ਨਾਲ ਗੱਲ ਹੋਈ ਆ ਤੇ ਉਹ ਆਪ ਬਹੁਤ ਜ਼ਿਆਦਾ ਪਰੇਸ਼ਾਨ ਆ ਕਿ ਅਸੀਂ ਮਲਕ ਸਾਹਿਬ ਨੂੰ ਦੇਖੀਏ ਕਿ ਲੋਕਾਂ ਦੇ ਜਿਹੜੀਆਂ ਪੋਸਟਾਂ ਪਾਈਆਂ ਉਹਨੂੰ ਕਲੀਅਰ ਕਰੀਏ। ਇਹ ਬੇਨਤੀ ਆ ਸਾਰੇ ਵੀਰਾਂ ਨੂੰ ਕਿ ਮੇਰੀ ਹੁਣੀ ਗੱਲ ਹੋਈ ਆ, ਬਿਲਕੁਲ ਠੀਕ ਆ, ਹਸਪੀਟਲ ਦੇ ਵਿੱਚ ਆ। ਤੇ ਜਿਹੜੇ ਵੀ ਮੇਰੇ ਵੀਰ ਅਫਵਾਹਾਂ ਫੈਲਾ ਰਹੇ ਆ, ਉਹ ਪਲੀਜ਼ ਵੀ ਤੁਸੀਂ ਇਹਨੂੰ ਸਟਾਪ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।